ਭਾਜਪਾ ਦੇ ਸਾਬਕਾ ਮੰਤਰੀ ਚੌਧਰੀ ਸੁਰਜੀਤ ਕੁਮਾਰ JYANI ਨੂੰ ਡੀਪੂ ਹੋਲਡਰ ਯੂਨੀਅਨ ਵੱਲੋਂ ਦਿੱਤਾ ਗਿਆ ਮੰਗ ਪੱਤਰ ਅਤੇ ਕੀਤੀ ਗਈ ਮੰਗ। ਇਸ ਤੋਂ ਬਾਅਦ ਕੀ ਬੋਲੇ ਭਾਜਪਾ ਦੇ ਸਾਬਕਾ ਸਿਹਤ ਮੰਤਰੀ ਚੌਧਰੀ ਸੁਰਜੀਤ ਕੁਮਾਰ JYANI?
ਆਏ ਸੀ ਜੀ ਅੱਜ। ਮਸਲਾ ਇਹ ਸੀ ਵੀ ਸਾਡਾ ਜਿਹੜਾ ਹੈਗਾ ਪੂਰੇ ਪੰਜਾਬ ਦਾ ਸਾਢੇ ਅਠਾਰਾਂ ਹਜ਼ਾਰ ਡਿਪੂ ਹੋਲਡਰ ਜਿਹੜਾ ਹੈਗਾ ਭਗਵੰਤ ਮਾਨ ਸਰਕਾਰ ਨੇ ਅਹ, ਬੇਰੋਜ਼ਗਾਰ ਕਰਤਾ ਜੀ। ਇਹਨਾਂ ਨੇ ਸਾਰਿਆਂ ਤੋਂ ਪਹਿਲਾਂ ਜਿਹੜੀ ਪਾਲਿਸੀ ਬਣਾਈ ਸੀ, ਉਹਦੇ 'ਚ ਮਾਰਕਫੈਡ ਦੇ ਨਾਲ ਲਾਇਸੈਂਸ ਜਾਰੀ ਕਰਵਾ ਕੇ, ਉਸ ਤੋਂ ਬਾਅਦ ਉਹਨਾਂ ਨੂੰ ਅਹ, ਲਾਇਸੈਂਸ ਜਾਰੀ ਕਰਕੇ ਉਹਨਾਂ ਨੂੰ ਅਹ, ਕਾਰਡ ਹਰ ਇੱਕ ਪਿੰਡ ਦੇ ਵਿੱਚੋਂ ਜਿੰਨੇ ਦੋ ਸੌ ਤੋਂ ਵੱਧ ਜਿੰਨੇ ਕਾਰਡ ਸੀ, ਸਾਰੇ ਉਹਨਾਂ ਨਾਲ ਲਾਏ ਸੀ ਇਹਨਾਂ ਨੇ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਜਿਹੜਾ ਡਿਪੂ ਹੋਲਡਰਾਂ ਦਾ ਦੋ ਸੌ ਕਾਰਡ ਛੱਡਿਆ ਸੀ ਇਹਨਾਂ ਨੇ, ਉਹ ਵੀ ਨਹੀਂ ਛੱਡ ਰਹੇ ਹੁਣ। ਹੁਣ ਇਹ ਜਿੱਥੇ ਵੀ ਜਾ ਰਹੇ ਹੈ, ਮਾਰਕਫੈਡ ਦਾ ਜਿਹੜਾ ਕੋਈ ਇੰਸਪੈਕਟਰ ਹੈ ਜਾਂ ਮਾਰਕਫੈਡ ਦੇ ਜਿਹੜੇ ਕਰਿੰਦੇ ਹੈ, ਇਹਨਾਂ ਨੇ ਕੀ ਕੀਤਾ ਹੈ, ਇੱਕ ਏਜੰਸੀ ਮਾਰਕਫੈਡ ਨੇ ਅੱਗੇ ਪ੍ਰਾਈਵੇਟ ਬੰਦੇ ਰੱਖ ਕੇ ਪਰਚੀਆਂ ਕਢਵਾ ਰਹੇ ਹੈ। ਜੇ ਕਿਸੇ ਨੂੰ ਮਸ਼ੀਨ ਨਹੀਂ ਚਲਾਣੀ ਆਉਂਦੀ ਤਾਂ ਉਹਨੂੰ ਉਹ ਲਿਸਟਾਂ ਦੇ ਰਹੇ ਆ ਵੀ ਲਿਸਟਾਂ ਦੇ ਉੱਤੇ ਆਧਾਰ ਕਾਰਡ ਦੇ ਉੱਤੇ ਕਣਕ ਵੰਡ ਦਿਓ ਜੀ। ਠੀਕ ਹੈ ਜੀ। ਇੱਕ ਇਹਦੇ 'ਚ ਘੁਟਾਲਾ ਜਿਹੜਾ ਹੈਗਾ ਸਾਰਿਆਂ ਤੋਂ ਵੱਡਾ, ਕਿਉਂ ਜੇ ਡਿਪੂ ਹੋਲਡਰ ਕੋਈ ਥੋੜਾ ਬਹੁਤ ਕਿਸੇ ਨੂੰ ਘੱਟ ਦਿੰਦਾ ਜਾਂ ਵੱਧ ਦਿੰਦਾ, ਉਸ ਬੰਦੇ ਦੀ ਸ਼ਿਕਾਇਤ ਹੋ ਜਾਂਦੀ ਸੀ। ਉਸ ਬੰਦੇ ਨੂੰ ਇੰਸਪੈਕਟਰ, ਏਐਫਐਸਓ ਜਾਂ ਅ, ਜਿਹੜੇ ਵੀ ਕੋਈ ਕਰਮਚਾਰੀ ਹੈ, ਉਹ ਖਿੱਚ ਲੈਂਦੇ ਸੀ। ਹੁਣ ਇਹ ਆਪ ਕਰਮਚਾਰੀ ਹੈ, ਇਹਨਾਂ ਨੂੰ ਨਾ ਕੋਈ ਪੁੱਛਣ ਵਾਲਾ, ਨਾ ਕੋਈ ਹੋਰ ਕੋਈ ਇਹਨਾਂ ਨੂੰ ਪੁੱਛਣ ਵਾਲਾ, ਨਾ ਦੱਸਣ ਵਾਲਾ। ਇਹ ਆਪਦੀ ਮਨਮਰਜ਼ੀ ਕਰੀ ਜਾਂਦੇ ਆ। ਅੱਜ ਤੁਸੀਂ ਵੇਖੋ, ਸੋਸ਼ਲ ਮੀਡੀਆ ਤੇ ਵੀ ਲੈਟਰ ਆਈਆਂ ਪਈਆਂ, ਘੱਟੋ ਘੱਟ ਨੌਂ ਥਾਵਾਂ ਤੇ ਅੱਜ ਅੱਜ ਨੌਂ ਥਾਵਾਂ ਤੇ ਲਿਖਤੀ ਰਿਟਰਨ ਜਿਹੜਾ ਨਾ ਰਾਸ਼ਨ ਘੱਟ ਦੇਣ ਦੀਆਂ ਸ਼ਿਕਾਇਤਾਂ ਹੋਈਆਂ ਇਹਨਾਂ ਦੀਆਂ, ਪਰ ਇਹਨਾਂ ਦੀਆਂ ਸ਼ਿਕਾਇਤਾਂ ਦਾ ਕੋਈ ਜਵਾਬ ਨਹੀਂ ਮਿਲਣਾ, ਕਿਉਂਕਿ ਇਹ ਜਿਹੜੇ ਬੰਦੇ ਨੇ ਸਾਰੇ ਸਰਕਾਰ ਦੇ ਨੇ, ਸਰਕਾਰ ਦੇ ਨਾਲ ਨੇ। ਇਹਨਾਂ ਦਾ ਕੋਈ ਜਵਾਬ ਇਹਨਾਂ ਤੋਂ ਨਹੀਂ ਹੋਣਾ ਇਹਨਾਂ ਕੋਲੋਂ।
ਜੀ, ਡਿਮਾਂਡ
ਤੁਸੀਂ ਹੁਣ JYANI ਸਾਹਿਬ ਨੂੰ ਮਿਲੇ ਹੋ ਕਿ?
JYANI ਸਾਹਿਬ ਕੋਲੋਂ ਅਸੀਂ ਡਿਮਾਂਡ ਆ ਕੀਤੀ ਸੀ ਵੀ ਜੇ ਡਿਪੂ ਹੋਲਡਰਾਂ ਦਾ ਸਿਸਟਮ ਠੀਕ ਹੈ ਜਾਂ ਨਹੀਂ ਹੈ, ਇਹ ਦੱਸਣ ਵਾਲੀ ਭਗਵੰਤ ਮਾਨ ਸਰਕਾਰ ਕੋਈ ਨਹੀਂ ਹੁੰਦੀ।
ਡਿਮਾਂਡ ਕੀ?
ਤੁਸੀਂ ਜਿਹੜਾ ਐਲੋਕੇਸ਼ਨ ਜਿਹੜੀ ਕਣਕ ਦੀ ਹੈ, ਜਿਸ ਹਿਸਾਬ ਨਾਲ ਤੁਸੀਂ ਐਲੋਕੇਸ਼ਨ ਕੀਤੀ ਹੈ ਮਾਰਕਫੈਡ ਨੂੰ ਜਾਂ ਮਾਰਕਫੈਡ ਦੇ ਕਰਿੰਦਿਆਂ ਨੂੰ, ਮਾਰਕਫੈਡ ਦੇ ਜਿਹੜੇ ਫੇਅਰ ਪ੍ਰਾਈਸ ਸ਼ੋਪ ਨੇ ਉਹਨਾਂ ਨੂੰ ਐਲੋਕੇਸ਼ਨ ਕੀਤੀ ਹੈ, ਉਹਨਾਂ ਦੇ ਬਰਾਬਰ ਸੇਮ ਐਲੋਕੇਸ਼ਨ ਜਿਹੜੀ ਹੈਗੀ ਡਿਪੂ ਹੋਲਡਰਾਂ ਨੂੰ ਕਰੋ। ਉਸ ਤੋਂ ਬਾਅਦ ਵੇਖੋ ਵੀ ਡਿਪੂ ਹੋਲਡਰਾਂ ਕੋਲ ਲੋਕ ਕਣਕ ਜਾਂ ਆਟਾ ਵੱਧ ਲੈ ਕੇ ਜਾਂਦੇ ਆ ਜਾਂ ਮਾਰਕਫੈਡ ਕੋਲ ਜਾਂਦੇ ਆ। ਠੀਕ ਹੈ ਜੀ। ਇਹ ਅਸੀਂ ਮੰਗ ਜਿਹੜੀ JYANI ਸਾਹਿਬ ਨੂੰ ਆਹੀ ਕੀਤੀ ਸੀ ਵੀ ਸਾਨੂੰ ਜਿਹੜਾ ਹੈ ਸਾਡਾ ਹੱਕ ਬਣਦਾ ਜਿਹੜਾ ਦਿੱਤਾ ਜਾਵੇ, ਸਾਨੂੰ ਐਲੋਕੇਸ਼ਨ ਬਰਾਬਰ ਹੋਵੇ। ਉਸ ਤੋਂ ਬਾਅਦ ਤੁਸੀਂ ਵੇਖੋ, ਜੇ ਸਾਡੇ ਕੰਮ 'ਚ ਪਾਰਦਰਸ਼ਤਾ ਹੈ ਤਾਂ ਲੋਕ ਸਾਡੇ ਕੋਲ ਰਾਸ਼ਨ ਲੈਣਗੇ, ਜੇ ਸਾਡੇ ਕੋਲ ਪਾਰਦਰਸ਼ਤਾ ਨਹੀਂ ਹੈਗੀ ਤਾਂ ਲੋਕ ਫਿਰ ਮਾਰਕਫੈਡ ਕੋਲ ਜਾਣਗੇ।
ਠੀਕ ਹੈ। ਤੁਸੀਂ ਹੁਣ ਡਿਮਾਂਡ ਕਰਦੇ ਕਿ ਤੁਹਾਡੇ ਥਰੂ ਹੋਣਾ ਚਾਹੀਦਾ ਸਾਰਾ?
ਅਸੀਂ ਬਿਲਕੁਲ, ਅਸੀਂ ਡਿਮਾਂਡ ਆ ਕਰਦੇ ਹਾਂ ਜੀ ਵੀ ਸਾਡੇ ਥਰੂ ਸਾਡੇ ਥਰੂ ਹੋਵੇ। ਸਾਨੂੰ ਜਿਹੜਾ ਪੰਜਾਬ ਸਰਕਾਰ ਦਾ ਕੰਮ ਹੈ ਘਰ ਘਰ ਵੰਡਣ ਦਾ, ਉਹਦੇ ਨਾਲ ਸਾਨੂੰ ਕੋਈ ਸ਼ਿਕਾਇਤ ਨਹੀਂ, ਪਰ ਉਹੀ ਪੰਜਾਬ ਸਰਕਾਰ ਸਾਡੇ ਕੋਲੋਂ ਵੰਡਾ ਰਹੀ ਹੈ, ਉਹੀ ਪੰਜਾਬ ਸਰਕਾਰ ਮਾਰਕਫੈਡ ਕੋਲ ਵੰਡਾ ਰਹੀ ਹੈ। ਪੰਜਾਬ ਸਰਕਾਰ ਜਿਹੜੀ ਮਾਰਕਫੈਡ ਕੋਲੋਂ ਵੰਡਾ ਰਹੀ ਹੈ, ਉਹਨਾਂ ਨੂੰ ਤਾਂ ਮਿਹਨਤਾਨਾ ਦੇ ਰਹੀ ਹੈ, ਉਹਨਾਂ ਨੂੰ ਤਨਖਾਹ ਦੇ ਰਹੀ ਹੈ। ਡਿਪੂ ਹੋਲਡਰ ਨੂੰ ਸਿਰਫ ਸਾਢੇ ਸੰਤਾਲੀ ਰੁਪਏ ਕਮਿਸ਼ਨ ਹੈਗਾ, ਉਹ ਵੀ ਸਾਡਾ ਤੇਰਾਂ ਮਹੀਨਿਆਂ ਦਾ ਜੇ ਪੈਂਡਿੰਗ ਹੈਗਾ, ਪੰਜਾਬ ਸਰਕਾਰ ਨੇ ਸਾਨੂੰ ਨਹੀਂ ਪੇਡ ਕੀਤਾ। ਠੀਕ ਹੈ। ਨਹੀਂ ਲਾਈਨਾਂ ਦੀ ਗੱਲ ਕਰਦੇ ਆ ਵੀ ਡਿਪੂਆਂ ਤੇ ਲਾਈਨਾਂ ਲੱਗਦੀਆਂ ਤਾਂ ਕਰਕੇ ਅਸੀਂ ਘਰ ਘਰ ਪਹੁੰਚਾ ਰਹੇ ਹਾਂ। ਡਿਪੂਆਂ ਵਾਲੀਆਂ ਲਾਈਨਾਂ ਤਾਂ ਇਹਨਾਂ ਨੂੰ ਦਿਸ ਗਈਆਂ ਵੀ ਡਿਪੂਆਂ ਤੇ ਲਾਈਨਾਂ ਲੱਗਦੀਆਂ, ਡਿਪੂਆਂ ਤੇ ਲਾਈਨਾਂ ਲੱਗਦੀਆਂ ਛੇ ਮਹੀਨੇ ਬਾਅਦ ਜਾਂ ਤਿੰਨ ਮਹੀਨੇ ਬਾਅਦ ਇੱਕ ਵਾਰੀ ਜਾਂ ਦੋ ਦਿਨ। ਇਸ ਤੋਂ ਬਾਅਦ ਮੈਂ ਐਜ਼ ਏ ਡਿਪੂ ਹੋਲਡਰ ਜਾਂ ਮੈਂ ਯੂਨੀਅਨ ਦੀ ਤਰਫੋਂ ਮੈਂ ਕਹਿੰਦਾ ਵੀ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਮੇਰੇ ਕੋਲ ਆਵੇ, ਮੈਂ ਉਹਨਾਂ ਨੂੰ ਜਾ ਕੇ ਵਿਖਾਵਾਂ ਵੀ ਆਪਣੇ ਸਿਵਲ ਹਸਪੀਟਲ ਚੱਲੋ, ਕਿੱਡੀ ਕੁ ਲੰਬੀ ਲਾਈਨ ਹੈ। ਤੁਸੀਂ ਇੱਕ ਜਾ ਕੇ ਨੌਂ ਵਜੇ ਪਰਚੀ ਕਟਾਉਣ ਵਾਸਤੇ ਖੜਦੇ ਆ, ਬਾਰਾਂ ਵਜੇ ਤੱਕ ਪਰਚੀ ਕਟਿੰਦੀ ਹੈ। ਉਸ ਤੋਂ ਬਾਅਦ ਜਦੋਂ ਡਾਕਟਰ ਕੋਲ ਜਾਂਦੇ ਆ, ਦੋ ਵਜੇ ਤੱਕ ਡਾਕਟਰ ਬੈਠਦਾ ਹੈ, ਡੇਢ ਵਜੇ ਨੂੰ ਆਪਾਂ ਜਿੱਥੇ ਡਾਕਟਰ ਕੋਲ ਪਹੁੰਚਾਂਗੇ, ਉਹਨੇ ਨੂੰ ਉਹ ਡਾਕਟਰ ਉੱਠ ਕੇ ਚਲਾ ਜਾਂਦਾ ਹੈ। ਉਹ ਲਾਈਨ ਇਹਨਾਂ ਨੂੰ ਕਿਉਂ ਨਹੀਂ ਦਿਸਦੀ?
ਫਿਰ ਉਸ ਤੋਂ ਬਾਅਦ ਸੁਵਿਧਾ ਕੇਂਦਰਾਂ ਦੇ ਵਿੱਚ ਜੇ ਕੋਈ ਕੰਮ ਹੈਗਾ, ਉੱਥੇ ਜਾ ਕੇ ਅੱਜ ਤੁਸੀਂ ਲਾਈਨ 'ਚ ਵੇਖ ਲਓ ਕੀ ਬਣਦਾ ਇਹਨਾਂ ਦਾ ਹਾਲਾਤ। ਕੋਈ ਵੀ ਕੰਮ ਜਿਹੜਾ ਬਗੈਰ ਲਾਈਨਾਂ ਤੋਂ, ਦੱਸੇ ਤਾਂ ਸਹੀ ਨਾ, ਬਗੈਰ ਲਾਈਨਾਂ ਤੋਂ ਆਹ ਕੰਮ ਹੋ ਰਿਹਾ ਹੈ ਇਹਨਾਂ।
ਕੀ ਨਾਂ ਜੀ ਤੁਹਾਡਾ? ਕੀ ਨਾਂ ਜੀ?
ਬਲਰਾਮ ਨਾਇਕ ਜੀ, ਮੈਂ ਡਿਪੂ ਹੋਲਡਰ ਐਸੋਸੀਏਸ਼ਨ ਫਾਜ਼ਿਲਕਾ।
ਮਸਲਾ ਇੱਕ ਨਹੀਂ ਹੈ, ਪੰਜਾਬ 'ਤੇ ਅਨੇਕੋ ਅਨੇਕ ਮਸਲੇ ਹੈ। ਇਹ ਰੋਜ਼ਗਾਰ ਦੇਣ ਦੀ ਗੱਲ ਕਰਦੇ ਹੈ। ਭਗਵੰਤ ਮਾਨ ਸਰਕਾਰ ਜਿਹੜੀ ਹੈ, ਉਲਟਾ ਰੋਜ਼ਗਾਰ ਖੋਹ ਰਹੀ ਹੈ। ਔਰ ਜਿਹੜੇ ਸਿਸਟਮ ਪਟੜੀ ਨਾਲ ਇਨਸਾਫ ਮਿਲ ਰਿਹਾ ਹੈ, ਲੋਕਾਂ ਨੂੰ ਸੁਵਿਧਾ ਮਿਲ ਰਹੀ ਹੈ, ਉਹ ਪਟੜੀ ਜਿਹੜੀ ਹੈ ਉਹਨੂੰ ਬਦਲ ਕੇ ਦੂਸਰੀ ਤੇ ਲੈਣਾ ਚਾਹੁੰਦੇ ਨੇ। ਜਿਸ ਤਰ੍ਹਾਂ ਜੇ ਡਿਪੂ ਯੂਨੀਅਨ ਜਿਹੜੀ ਹੈ ਇਹ ਮਿਲੀ ਹੈ, ਦੇਖੋ ਇਹ ਪਿੰਡਾਂ ਦੇ ਵਿੱਚ ਕੰਮ ਕਰਦੇ ਹੈ, ਇਹਨਾਂ ਦੇ ਵੀ ਪਰਿਵਾਰ ਹੈ, ਔਰ ਇਹ ਜਦੋਂ ਕੰਮ ਕਰਦੇ ਹੈ ਤਾਂ ਇਹਨਾਂ ਨੂੰ ਮਸ਼ੀਨ ਦੇਤੀ, ਤਾਂ ਹੁਣ ਇਹਨਾਂ ਦੇ ਜਿਹੜੇ ਵੰਡਦੇ ਹੈ ਤਾਂ ਇਹਨਾਂ ਦੇ ਪਿੰਡ ਦੇ ਵਿੱਚ ਲਿਹਾਜ਼ ਵੀ ਹੈ, ਪਿੰਡ ਦੇ ਵਿੱਚ ਹਰੇਕ ਬੰਦਾ ਮਿਲ ਕੇ ਵੀ ਔਰ ਸਾਰਿਆਂ ਨੂੰ ਸਹੀ ਜਿਹੜਾ ਹੈ ਅਨਾਜ ਇਹ ਵੰਡ ਦਿੰਦੇ ਨੇ। ਠੀਕ ਹੈ, ਜਿਹੜਾ ਸੈਂਟਰ ਤੋਂ ਆਂਦਾ ਹੈ ਤੇ ਡਿਪੂਆਂ ਤੇ ਜਾਂਦਾ ਸੀਗਾ ਤੇ ਬੜਾ ਸਿਸਟਮ ਸੋਹਣਾ ਚੱਲਦਾ ਸੀ, ਕਿਸੇ ਨੂੰ ਕੋਈ ਦਿੱਕਤ ਨਹੀਂ ਸੀ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਸੀ, ਕਿਉਂਕਿ ਡਿਪੂ ਹੋਲਡਰ ਪਿੰਡ ਦੇ ਵਿੱਚ ਹੀ ਬੈਠਾ ਸੀ। ਭਾਵੇਂ ਕੋਈ ਬਾਹਰ ਗਿਆ ਸੀ, ਵਿਆਹ ਗਿਆ, ਸ਼ਾਦੀ ਗਿਆ, ਦੋ ਦਿਨਾਂ ਬਾਅਦ ਆ ਕੇ ਲੈ ਲੈਂਦਾ, ਤਿੰਨ ਦਿਨ ਬਾਅਦ ਆ ਕੇ ਲੈ ਲੈਂਦਾ। ਔਰ ਜਿਹੜਾ ਕੋਈ ਬਚਦਾ ਵੀ ਸੀ ਤੇ ਸਾਡੇ ਵਰਗਾ ਵੀ ਕਹਿ ਦਿੰਦਾ ਸੀ, ਭਾਈ ਇਹਨੂੰ ਵਿਚਾਰੇ ਤੋਂ ਕੁਝ ਹੈ ਨਹੀਂ, ਤੇ ਆਪ ਵੀ ਤਰਸ ਕਰਕੇ ਉਹਨੂੰ ਅਨਾਜ ਜਿਹੜਾ ਹੈ ਦੇ ਦਿੰਦੇ ਸੀ, ਸਮਾਨ ਜਿਹੜਾ ਦੇ ਦਿੰਦੇ ਸੀ। ਅੱਜ ਭਗਵੰਤ ਮਾਨ ਜੀ ਨੇ ਇੱਕ ਆਟਾ ਸਿਸਟਮ ਵੀ, ਆਟਾ ਬਣਾ ਕੇ ਅਸੀਂ ਘਰ ਕਰ ਦਿਆਂਗੇ। ਦੇਖੋ, ਤੁਹਾਡੇ ਕੋਲ ਨਾ ਕੋਈ ਸੰਦ ਨਾ ਕੋਈ ਸਾਧਨ ਹੈ, ਪਰ ਇਸ ਤਰ੍ਹਾਂ ਜਿਵੇਂ ਹੁਣ ਕੀਤਾ ਹੈ ਵੀ ਜਿਹੜੀ ਲੋਕਾਂ ਨੂੰ ਦਫ਼ਤਰਾਂ 'ਚ ਨਹੀਂ ਜਾਣਾ ਪਊਗਾ, ਘਰ ਘਰ ਜਾ ਕੇ ਅਸੀਂ ਲੋਕਾਂ ਦੇ ਕੰਮ ਕਰਾਂਗੇ, ਘਰ ਘਰ ਆਟਾ ਦਿਆਂਗੇ। ਉਲਟਾ ਜਿਹੜਾ ਸਿਸਟਮ ਚੱਲ ਰਿਹਾ ਸੀ ਉਹਨੂੰ ਸਾਰਿਆਂ ਨੇ ਇਹਨਾਂ ਨੇ ਫੇਲ ਉਹ ਕਰਤਾ। ਇਸ ਕਰਕੇ ਕੀ ਹੈ ਕਿ ਅੱਜ ਡਿਪੂ ਹੋਲਡਰ ਆਏ ਨੇ, ਦੇਖੋ ਅੱਜ ਇਹਨਾਂ ਨਾਲ ਕਿੰਨਾ ਮਤਲਬ ਲੋਕ ਇਹਨਾਂ ਨਾਲ ਜੁੜੇ ਹੋਏ ਨੇ ਔਰ ਲੋਕਾਂ ਨੂੰ ਸੁੱਖ ਸੁਵਿਧਾ ਦੇ ਰਹੇ ਨੇ, ਹਰੇਕ ਤਰ੍ਹਾਂ ਦੀ ਦੇ ਰਹੇ ਨੇ। ਤਾਂ ਇਹ ਅੱਜ ਸਰਕਾਰੀ ਹੱਥਾਂ ਦੇ ਵਿੱਚ ਦੇ ਕੇ ਔਰ ਇਹਨਾਂ ਨੂੰ ਵੀ ਦੇਖੋ ਰੋਜ਼ਗਾਰ ਦੇਣ ਦੀ ਗੱਲ ਹੈ, ਇਹਨਾਂ ਨੂੰ ਵੀ ਬੇਰੋਜ਼ਗਾਰ, ਆਟੇ ਦੇਣ ਦੀ ਗੱਲ ਕਰਦੇ ਆ, ਚੱਕੀ ਵਾਲਾ ਵੀ ਬੇਰੋਜ਼ਗਾਰ। ਮਤਲਬ ਕੀ ਹੈ ਕਿ ਇਹ ਸਿਸਟਮ ਇਹਨਾਂ ਦਾ ਬਿਲਕੁਲ ਗਲਤ ਹੈ। ਔਰ ਇਸ ਤਰ੍ਹਾਂ ਹੀ ਮਤਲਬ ਜਿੰਨੀਆਂ ਵੀ ਇਹਨਾਂ ਨੇ ਗੱਲਾਂ ਕੀਤੀਆਂ, ਇੱਕ ਤੇ ਵੀ ਜਿਵੇਂ ਹਸਪੀਟਲ ਸੀਗੇ, ਦੇਖੋ ਇਹ ਕਹਿੰਦੇ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿਹੜੇ ਡਿਸਪੈਂਸਰੀਆਂ ਸੀ, ਪ੍ਰਾਇਮਰੀ ਸੈਂਟਰ ਸੀਗੇ, ਜਿਹੜੇ ਹੈਲਥ ਸੈਂਟਰ ਸੀਗੇ ਚੱਲਦੇ ਸੀ, ਉਹ ਬੰਦ ਕਰਤੇ। ਔਰ ਅੱਜ ਦੇਖੋ ਤੁਸੀਂ ਜਾ ਕੇ ਇਹਨਾਂ ਨੇ ਜਿਹੜਾ ਬਣਾਇਆ, ਔਰ ਉੱਥੇ ਛੇ ਛੇ ਮਹੀਨੇ ਦੇ ਲੋਕਾਂ ਦੇ ਹੜਤਾਲ ਕਰ ਰੱਖੀ ਹੈ, ਤਨਖਾਹ ਨਹੀਂ ਦਿੱਤੀ, ਦਵਾਈ ਕਿਹਦੀ ਦੇਣਗੇ? ਅੱਜ ਜਿਹੜਾ ਸਿਸਟਮ ਪੰਜਾਬ ਦਾ ਸੀ ਪੂਰਾ ਕਲੈਪਸ ਇਹਨਾਂ ਨੇ ਕਰਤਾ, ਖਾਲੀ ਇੱਕ ਬੋਰਡ ਲਾ ਕੇ ਸਾਡਾ ਕੰਮ ਬੋਲਦਾ, ਕੰਮ ਨਹੀਂ, ਝੂਠ ਇਹਨਾਂ ਦੀ ਬੋਲਦੀ ਹੈ। ਇਹ ਦੇਖੋ ਕਿੰਨੇ ਬੰਦੇ ਖੜੇ ਨੇ, ਪੂਰਾ ਪੰਜਾਬ ਜਿਹੜਾ ਡਿਪੂ ਹੈ ਤਰਾਈ ਮਾਮ ਤਰਾਈ ਮਾਮ ਕਰੀ ਜਾਂਦੇ ਨੇ। ਇਹਨਾਂ ਦੀ ਗੱਲ ਸੁਣੀ ਜਾਵੇ, ਪੁਰਾਣਾ ਸਿਸਟਮ ਚੰਗਾ ਸਿਸਟਮ ਸੀ। ਠੀਕ ਹੈ, ਤੁਸੀਂ ਮਸ਼ੀਨ ਦੇਤੀ, ਉਹ ਚੰਗੀ ਗੱਲ ਹੈ। ਤਾਂ ਇਹਨਾਂ ਕੋਲ ਮਸ਼ੀਨ ਆਪਦੀ ਸੀ, ਅੰਗੂਠਾ ਲਾਇਆ ਔਰ ਨਜਾਇਜ਼ ਜਿਹੜੀ ਤੁਹਾਨੂੰ ਇਹ ਸ਼ੱਕ ਸੀ ਕਿਸੇ ਨਜਾਇਜ਼ ਨਾ ਦੇਣ ਤਾਂ ਬਿਲਕੁਲ ਨਹੀਂ ਦਿੰਦੇ। ਮਸ਼ੀਨ ਉਹਨਾਂ ਨੂੰ ਦਿੱਤੀ ਜਾਵੇ ਔਰ ਡਿਪੂ ਅਨਾਜ ਜਿਹੜਾ ਇਹਨਾਂ ਨੂੰ ਦਿੱਤਾ ਜਾਵੇ, ਇਹ ਪਿੰਡ 'ਚ ਬੈਠ ਕੇ ਜਿਸ ਤਰ੍ਹਾਂ ਵੰਡ ਸਕਦੇ। ਇਹ ਮੋ- ਇਹ ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਜੀ ਰੀਸ ਕਰਦੇ ਆ ਮੋਦੀ ਸਾਹਿਬ ਦੀ, ਗੁਜਰਾਤ ਦੀ ਰੀਸ ਕਰਦੇ ਆ, ਫਿਰ ਦੇਵੇ ਇਹਨਾਂ ਨੂੰ ਵੀਹ ਹਜ਼ਾਰ ਰੁਪਈਆ, ਇਹਨਾਂ ਨੂੰ ਵੀਹ ਹਜ਼ਾਰ ਰੁਪਈਆ ਦੇਵੇ, ਫਿਰ ਆਪਣੇ ਆਪ ਹੀ ਇਹ ਕੰਮ ਕਰਨਗੇ। ਉਹ ਵੀ ਨਹੀਂ ਦੇਣਾ, ਕਮਿਸ਼ਨ ਵੀ ਨਹੀਂ ਦੇਣਾ, ਕਦੋਂ ਪਿਆ ਹੈ। ਤਾਂ ਇਸ ਕਰਕੇ ਕੀ ਹੈ ਕਿ ਇਹਨਾਂ ਦੀ ਮੰਗ ਆ ਜਿਹੜੀ ਮੈਨੂੰ ਦਿੱਤੀ ਹੈ ਮੰਗ, ਮੈਂ ਮੇਰਾ ਡੀਓ ਲੈਟਰ ਲਾ ਕੇ ਅਮਿਤ ਸ਼ਾਹ ਜੀ ਨੂੰ ਮੈਂ ਭੇਜਦਾ ਤੇ ਹਮੇਸ਼ਾ ਵੀ ਜਿਹੜਾ ਲੀਓ ਲੈਟਰ ਲਾ ਕੇ ਅਸੀਂ ਭੇਜਦਾ, ਉਹਦਾ ਜਵਾਬ ਆਉਂਦਾ ਹੈ। ਤੇ ਉੱਤੇ ਜਿਹੜੀ ਗੱਲ ਹੈ ਵੀ ਤੁਹਾ ਅਨਾਜ ਜਿਹੜਾ ਹੈ, ਮਾਲ ਮਾਲਕਾਂ ਦਾ, ਮਸੂਰੀ ਕੰਪਨੀ ਦੀ, ਅਨਾਜ ਸੈਂਟਰ ਦਾ, ਮਸੂਰੀ ਇਹ ਕਰੀ ਜਾਂਦੇ ਆ। ਪਿਛਲੀ ਵਾਰੀ ਕਾਂਗਰਸ ਦੀ ਸਰਕਾਰ ਸੀ, ਜਿੰਨਾ ਸੈਂਟਰ ਤੋਂ ਆ ਰਿਹਾ, ਇਹਨਾਂ ਨੇ ਬ- ਕਾਂਗਰਸ ਸਰਕਾਰ ਨੇ ਕਿਹਾ ਵੀ ਅਸੀਂ ਉਹ ਇੱਕ ਚਿੱਪ ਜੀ ਬਣਾ ਦੀ, ਉਹਦੇ ਚ ਕਰਪਸ਼ਨ ਕਰਪਸ਼ਨ ਕੀਤੀ ਇਹਨਾਂ ਨੇ। ਉਹ ਅਨਾਜ ਹੋਈ ਉਹਨੂੰ ਹੀ ਵੰਡਣਾ, ਉਹ ਲੋਕਾਂ ਦੀ ਕਟੌਤੀਆਂ ਕਰ ਕਰਕੇ ਜਿਹੜਾ ਹੈ ਉਹ ਕੀਤਾ। ਇਸ ਤਰ੍ਹਾਂ ਇਹਨਾਂ ਨੇ ਆਪਦੇ ਇੱਕ ਵਾਰੀ ਕਾਰਡ ਕੱਟ ਤੇ ਹੁਣ ਕਹਿੰਦੇ ਅਸੀਂ ਕਾਰਡ ਦੇ ਤੇ ਤੇ ਮਤਲਬ ਕੀ ਹੈ, ਇਸ ਤਰ੍ਹਾਂ ਦਾ ਤਰ੍ਹਾਂ ਜਿਹੜਾ ਸਿਸਟਮ ਚੱਲ ਰਿਹਾ ਹੈ, ਇਹ ਖਰਾਬ ਹੋ ਰਿਹਾ ਹੈ। ਔਰ ਅਸੀਂ ਇਹਦੇ ਵਾਸਤੇ ਇਹਨਾਂ ਦੇ ਡਿਪੂ ਹੋਲਡਰਾਂ ਦੇ ਭਾਰਤੀ ਜਨਤਾ ਪਾਰਟੀ ਇਹ ਜਾਖੜ ਸਾਹਿਬ ਨੂੰ ਮਿਲੇ, ਅਸੀਂ ਇਹਨਾਂ ਦੇ ਨਾਲ ਖੜੇ ਆ, ਲੋਕਾਂ ਦੇ ਨਾਲ ਖੜੇ ਆ। ਖਾਲੀ ਇਹਨਾਂ ਦਾ ਮਸਲਾ ਨਹੀਂ ਹੈ। ਪਿੰਡਾਂ ਦੇ ਵਿੱਚ ਜਦੋਂ ਜਾਂਦਾ ਸੀ, ਲੋਕਾਂ ਨੂੰ ਅਨਾਜ ਮਿਲਦਾ ਸੀ, ਕਣਕ ਮਿਲਦੀ ਸੀ, ਗਰੀਬ ਉਹਦੇ ਨਾਲ ਮਤਲਬ ਰਾਜੀ ਸੀ, ਖੁਸ਼ ਸੀਗਾ। ਤਾਂ ਅੱਜ ਇਹ ਕਰਕੇ ਇਹਦੇ ਫਿਰ ਮਤਲਬ ਹੈ ਅਨਾਜ ਲੋਕਾਂ ਕੋਲ ਹੈ ਨਹੀਂ ਤੇ ਆਟੇ ਵਾਲਾ ਸਿਸਟਮ ਕੋਈ ਚੱਲ ਨਹੀਂ ਸਕਦਾ। ਇਸ ਕਰਕੇ ਅਸੀਂ ਇਸ ਇਹਦੇ ਪ੍ਰੋਗਰਾਮ ਦੀ, ਇਸ ਸਿਸਟਮ ਦੀ, ਭਗਵੰਤ ਮਾਨ ਦੀ ਮੈਂ ਨਿੰਦਾ ਕਰਦਾ ਵੀ ਇਸ ਤਰ੍ਹਾਂ ਦੇ ਹੱਕ ਕਿਸੇ ਦੇ ਨਾ ਮਾਰੋ। ਜਿਹੜੀ ਸਿਸਟਮ ਚੱਲ ਰਿਹਾ ਸੀ, ਉਹ ਸਿਸਟਮ ਠੀਕ ਹੈ। ਜੇ ਤੁਸੀਂ ਕੋਈ ਨਵਾਂ ਕਰਨਾ ਹੈ ਤੇ ਤੁਸੀਂ ਡੀਪੂ ਹੋਲਡਰਾਂ ਨੂੰ ਬੁਲਾ ਲਓ, ਇਹਨਾਂ ਦੇ ਪ੍ਰਧਾਨ ਨੂੰ ਬੁਲਾ ਲਓ, ਇਹਨਾਂ ਲੋਕਾਂ ਨੂੰ ਸੁੱਖ ਦੇਣਾ ਹੈ। ਅਗਰ ਕੋਈ ਅੱਛਾ ਰਸਤਾ ਨਿਕਲਦਾ ਹੈ, ਉਸ ਤੋਂ ਅੱਛਾ ਰਸਤਾ ਨਿਕਲਦਾ ਹੈ ਤਾਂ ਕੱਢੋ। ਆਹ ਤਾਂ ਨਹੀਂ ਜਿਹੜਾ ਸਿਸਟਮ ਚੱਲ ਰਿਹਾ, ਉਹਦਾ ਮਲੀਆਮੇਟ ਕਰੋ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।